ਸੇਵੀਐ ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਿਸਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਿਸਾਹ, ਸਿਰ ਸਾਹਾਂ ਦੈ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸੱਜਣ ਸੱਚਾ ਪਾਤਿਸਾਹੁ, ਸਿਰ ਸਾਹਾਂ ਦੈ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਮੋਹਿ ਮਸਕੀਨ ਪ੍ਰਭ ਨਾਮ ਆਧਾਰ। ਖਾਟਣ ਕਉ ਹਰ ਹਰ ਰੋਜਗਾਰ। ਸੰਚਣ ਕਉ ਹਰ ਏਕੋ ਨਾਮ। ਹਲਤ ਪਲਤ ਤਾ ਕੈ ਆਵੈ ਕਾਮ। ਮੋਹਿ ਮਸਕੀਨ ਪ੍ਰਭ ਨਾਮ ਆਧਾਰ।
ਖਾਟਣ ਕਉ ਹਰਿ ਹਰਿ ਰੋਜਗਾਰ। ਸੰਚਣ ਕਉ ਹਰਿ ਏਕੋ ਨਾਮ। ਹਲਤ ਪਲਤ ਤਾ ਕੈ ਆਵੈ ਕਾਮ। ਨਾਮ ਰਤੇ ਪ੍ਰਭ ਰੰਗ ਅਪਾਰ। ਸਾਧ ਗਾਵਹਿ ਗੁਣ ਏਕ ਨਿਰੰਕਾਰ। ਰਹਾਉ। ਸਾਧ ਕੀ ਸੋਭਾ ਅਤਿ ਮਸਕੀਨੀ। ਸੰਤ ਵਡਾਈ ਹਰਿ ਜਸ ਚੀਨੀ। ਅਨੰਦ ਸੰਤਨ ਕੈ ਭਗਤ ਗੋਵਿੰਦ। ਸੂਖ ਸੰਤਨ ਕੈ ਬਿਨਸੀ ਚਿੰਦ। ਜਹ ਸਾਧ ਸੰਤਨ ਹੋਵਹਿ ਇਕਤਰ। ਤਹ ਹਰਿ ਜਸ ਗਾਵਹਿ ਨਾਦ ਕਵਿਤ। ਸਾਧ ਸਭਾ ਮਹਿ ਅਨੰਦ ਬਿਸਰਾਮ। ਓਨ ਸੰਗ ਸੋ ਪਾਏ ਜਿਸ ਮਸਤਕ ਕਰਾਮ।
ਦੁਇ ਕਰ ਜੋੜ ਕਰੀ ਅਰਦਾਸ। ਚਰਨ ਪਖਾਰ ਕਹਾਂ ਗੁਣ ਤਾਸ। ਪ੍ਰਭ ਦਇਆਲ ਕਿਰਪਾਲ ਹਜੂਰ। ਨਾਨਕ ਜੀਵੈ ਸੰਤਾ ਧੂਰ। ਦੁਇ ਕਰ ਜੋੜ ਕਰੀ ਅਰਦਾਸ। ਚਰਨ ਪਖਾਰ ਕਹਾਂ ਗੁਣ ਤਾਸ। ਪ੍ਰਭ ਦਇਆਲ ਕਿਰਪਾਲ ਹਜੂਰ। ਨਾਨਕ ਜੀਵੈ ਸੰਤਾ ਧੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪੰਜਵਾਂ। ਮੋਹਿ ਮਸਕੀਨ ਪ੍ਰਭ ਨਾਮ ਆਧਾਰ। ਖਾਟਣ ਕਉ ਹਰ ਹਰ ਰੋਜਗਾਰ। ਸੰਚਣ ਕਉ ਹਰ ਏਕੋ ਨਾਮ। ਹਲਤ ਪਲਤ ਤਾ ਕੈ ਆਵੈ ਕਾਮ।